ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਵਿਦ ਦੁਪੱਟਾ ਸੂਟ ਲੈ ਕੇ ਆਏ ਹਾਂ ਤੇ ਬਹੁਤ ਹੀ ਪਿਆਰੇ ਕਲਰ ਤੇ ਟ੍ਰੈਂਡਿੰਗ ਕਲਰ ਹੈਗੇ ਆ। ਦੇਖੋ, ਬਾਟਮ ਤੇ ਇਹ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਹੁਣ ਆਪਾਂ ਲੈ ਕੇ ਆਏ ਜੀ ਪ੍ਰਿੰਟਡ ਨਾਲ ਦੇ ਦੁਪੱਟੇ। ਬਹੁਤ ਸੋਹਣੇ ਸੂਟ ਹੈ ਵੀ, ਬਹੁਤ ਹੀ ਫੈਸ਼ਨ ਹੈ ਇਹਨਾਂ ਸੂਟਾਂ ਦਾ। ਤੁਸੀਂ ਜ਼ਰੂਰ ਮੇਰੇ ਚੈਨਲ ਤੇ ਵਿਜ਼ਿਟ ਕਰਿਓ। ਜੇ ਕੋਈ ਵੀ ਸੂਟ ਵਧੀਆ ਲੱਗਦਾ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਬੈਲ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਸੋਹਣੇ ਸੋਹਣੇ ਕਲਰ ਤੇ ਬਹੁਤ ਸੋਹਣੇ ਪ੍ਰਿੰਟਾਂ ਦੇ ਸੂਟ ਆਏ ਆ ਜੀ, ਬਹੁਤ ਹੀ ਜ਼ਿਆਦਾ ਟ੍ਰੈਂਡ ਵਿੱਚ ਹੈ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਫਿਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਕਿਹੜਾ ਸੂਟ ਕਿਹੜਾ ਕਲਰ ਟ੍ਰੈਂਡਿੰਗ ਦੇ ਵਿੱਚ ਆ ਰਿਹਾ। ਬਹੁਤ ਹੀ ਪਿਆਰੇ, ਦੇਖੋ, ਹੈਂਡ ਪੇਂਟਿੰਗ ਸੂਟ ਵੀ ਹੈ, ਜਾਰਜਟ ਤੇ ਫੈਬਰਿਕ ਹੈ ਤੇ ਬਹੁਤ ਸੋਹਣਾ ਪੇਂਟ ਕੀਤਾ ਹੋਇਆ, ਬਹੁਤ ਪਿਆਰੇ ਕਲਰ ਕੰਟਰਾਸਟ ਬੜੇ ਵਧੀਆ। ਤੁਸੀਂ ਇੱਕ ਵਾਰੀ ਜ਼ਰੂਰ ਵੀਡੀਓ ਸਾਰੀ ਦੇਖਿਓ ਤੇ ਤੁਹਾਨੂੰ ਕੋਈ ਨਾ ਕੋਈ ਸੂਟ ਪਸੰਦ ਜ਼ਰੂਰ ਆਊਗਾ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਸਬਸਕ੍ਰਾਈਬ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਜੀ ਫਿਰ ਤੋਂ ਨਵੇਂ ਨਵੇਂ ਸੂਟਾਂ ਦੇ ਨਾਲ ਮਿਲਦੇ ਆ ਜੀ ਨੈਕਸਟ ਵੀਡੀਓ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।